ਕਹਿੰਦਾ ਆਪਣੀ ਧੀ ਨੂੰ ਮੈਂ ਰੇਸ਼ਮ ਦੇ ਕੱਪੜੇ, ਰੇਸ਼ਮ ਦੇ ਕੱਪੜੇ ਬਣਾ ਕੇ ਲਾਉਣਾ। ਹੁਣ ਜੋ ਮਾਂ-ਬਾਪ ਆਪਣੀ ਧੀ ਲਈ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਇਧਰੋਂ ਸਾਡੀਆਂ ਭੈਣਾਂ ਵੱਲੋਂ ਬਹੁਤ ਸਾਰਾ ਮਾਣ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਹਰ ਤਰ੍ਹਾਂ ਫਤਿਹ। ਚੇਅਰਮੈਨ ਨੇਕ ਸਿੰਘ ਗੁਆਰਾ ਜੀ ਦੇ ਨਾਂ ਤੇ ਸੌ ਰੁਪਏ ਮਾਣ ਕਰਦੇ ਨੇ। ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ। ਇੱਕ ਮਾਤਾਵਾਂ ਤੋਂ ਗੱਲ ਯਾਦ ਆ ਗਈ, ਕਹਿੰਦੇ ਜਿੱਥੇ ਪੰਜਾਹ ਬੰਦੇ ਬੈਠੇ ਹੋਣ, ਪੰਜਾਹ ਬੰਦੇ ਬੈਠੇ ਹੋਣ, ਉੱਥੇ ਪ੍ਰਤਾਪ ਨਹੀਂ ਹੁੰਦਾ। ਜੇ ਪੰਜਾਹ ਬੰਦਿਆਂ ਦੇ ਵਿੱਚ ਇੱਕ ਔਰਤ ਆ ਜਾਵੇ, ਉੱਥੇ ਪ੍ਰਤਾਪ ਹੋ ਜਾਂਦਾ। ਕਿਉਂ? ਮਾਤਾ ਆਉਣ ਸਾਰ ਚੁੱਲ੍ਹਾ ਚੌਂਕਾ ਸਾਂਭ ਲੈਂਦੀ ਆ, ਪੰਜਾਹ ਦੇ ਪੰਜਾਹ ਬੰਦਿਆਂ ਨੂੰ ਭੋਜਨ ਛਕਾ ਦਿੰਦੀ। ਕਿਸੇ ਦਾ ਢਿੱਡ ਭਰਨਾ, ਆਪਣੇ ਪੁੱਤ ਦਾ, ਆਪਣੇ ਘਰ ਵਾਲੇ ਦਾ, ਆਪਣੇ ਪੋਤਿਆਂ ਦਾ, ਜਿਹੜੀਆਂ ਆਪਣੀਆਂ ਮਾਵਾਂ ਨੇ, ਇਹ ਚੁੱਲ੍ਹਾ ਚੌਂਕਾ ਸਾਂਭ ਕੇ ਢਿੱਡ ਭਰ ਦਿੰਦੀਆਂ ਨੇ। ਜੇ ਪੰਜਾਹ ਬੰਦੇ ਬੈਠੇ ਨੇ, ਪੰਜਾਹ ਦੇ ਪੰਜਾਹ ਹੀ ਭੁੱਖੇ ਬੈਠੇ ਰਹਿਣਗੇ।